ਜਲਦੀ ਜਲਦੀ ਨਾ ਆਪਣਾ ਕੰਮ ਨਿਬੇੜ ਲਾਂ, ਅੱਗੇ ਬੜੇ ਸੂਟ ਸੀਣ ਵਾਲੇ ਆ। ਜੇ ਆ ਗਈ ਨਾ ਡੱਬੂ ਦੀ ਨੂੰਹ, ਸੱਚੀ ਕੋਈ ਕੰਮ ਨਹੀਂ ਇਹਨੇ ਕਰਨ ਦੇਣਾ। ਇੰਨੀਆਂ ਚੁਗਲੀਆਂ ਕਰਦੀ, ਪਤਾ ਨਹੀਂ ਕਿੱਥੋਂ ਇਹਨੂੰ ਇੰਨੀਆਂ ਚੁਗਲੀਆਂ ਆਉਂਦੀਆਂ। ਚੱਲ ਮੈਂ ਤੇ ਆਪਣਾ ਕੰਮ ਕਰ ਲਾਂ ਫਟਾਫਟ। ਲੈ ਲਾ, ਆ ਹੀ ਗਈ ਓ। ਇਹਨੂੰ ਇੱਕ ਤੇ ਪਤਾ ਨੀ ਕਿੱਦਾਂ ਪਤਾ ਲੱਗ ਜਾਂਦਾ ਆ ਕਿ ਮੈਂ ਮਸ਼ੀਨ ਡਾਹ ਲਈ ਆ। ਆ ਜਾ ਆ ਜਾ ਭੈਣੇ, ਲੰਘ ਗਿਆ। ਹੋਰ ਸੁਣਾ ਭੈਣੇ, ਕੀ ਕਰਨ ਡਈ ਸਾਂ? ਸੂਟ ਸੀਣ ਡਈ ਆ, ਪੰਜ ਸੱਤ ਸੂਟ ਆਏ ਸੀਗੇ ਸੀਣ ਵਾਲੇ, ਮੈਂ ਕਿਹਾ ਚੱਲ ਸੀਂਦਾ। ਅੱਛਾ ਅੱਛਾ, ਨਹੀਂ ਆਹ ਸੂਟ ਬੜਾ ਸੋਹਣਾ ਆ, ਕਿਹਦਾ ਆ? ਆ ਇਹ ਉਹ ਜਿਹੜੀ ਹੈ ਨੀ ਆ ਸਰਪੰਚਾਂ ਦੀ ਬੀਬੀ, ਉਹਦਾ ਹੀ। ਉਹ ਸਰਪੰਚਾਂ ਦੀ ਬੁੱਢੀ ਦਾ। ਹਾਏ, ਇੰਨਾ ਗੂੜਾ! ਲੈ ਬੁੱਢੀ ਨੂੰ ਹੀ ਆਖਰੀ ਆਈ ਓ। ਲੈ ਆਂਦੀ ਗੂੜਾ ਆ, ਇਹ ਤੇ ਕੁਝ ਵੀ ਨਹੀਂ, ਹੁਣ ਤੇ ਹਰੇ ਰੰਗ ਦਾ ਸੂਟ ਸਵਾਇਆ ਵਾ। ਆਹੋ, ਹਰੇ ਰੰਗ ਦਾ। ਹਾਏ ਹਾਏ, ਨਹੀਂ ਬਹੁਤੀ ਸ਼ੌਕੀਨ ਆ ਉਹਨਾਂ ਦੀ ਬੁੱਢੀ। ਆਹੋ, ਉਹਦੇ ਪ- ਪਤਾ ਨਹੀਂ ਕਿਹਦਾ ਵਿਆਹ, ਭਤੀਜੇ ਦਾ ਕਿ ਕਿਹਦਾ, ਹਰੇ ਰੰਗ ਦਾ ਸੂਟ ਸਵਾਇਆ, ਕਦੇ ਗਾਜਰੀ ਸੀਣਾ ਉਹਦਾ। ਆਹ ਬੜੀ ਆਖਰ ਆਈ ਅੱਜ ਕੱਲ ਬੁੱਢੀਆਂ ਨੂੰ ਭੈਣਾ। ਹੋਰ ਲੈ ਨੋਵਾਂ ਨੂੰ ਕੱਟਦੀ ਅਗਲੀ। ਹੋਰ ਤੂੰ ਸੁਣਾ, ਕਰ ਆਈ ਕੰਮ ਕੁਮ? ਅੱਛਾ ਅੱਛਾ, ਨਿਆਣੇ ਚਲ ਗਏ ਸਕੂਲੇ? ਆਹੋ, ਕਰ ਆਈ ਆ ਮੈਂ ਕੰਮ ਕੁਮ। ਮੈਂ ਚੱਲ ਭੈਣ ਕੋਲ ਜਾਂਦੀ ਆ, ਬੱਚੇ ਚਲ ਗਏ ਆ ਸਕੂਲੇ। ਹਾਂ, ਨਹੀਂ ਤੈਨੂੰ ਪਤਾ ਲੱਗਾ, ਨਹੀਂ ਸੇਬੇ ਦੀ ਨੂੰਹ ਚਲ ਗਈ ਉਹ। ਉਹਨਾਂ ਦੀ ਚਲ ਗਈ, ਉਹਨਾਂ ਦੀ ਨੂੰਹ ਲੜ ਕੇ। ਹਾਏ ਹਾਏ, ਨਹੀਂ ਉਹ ਇਦਾਂ ਦੀ ਆ। ਹੂੰ, ਆਂਦੇ ਬੜਾ ਲੜਦੀ ਆ ਆਪਣੀ ਸੱਸ ਨਾਲ, ਬੜਾ ਆਂਦੇ ਗਲਤ ਬੋਲਦੀ। ਮੈਂ ਕੱਲ ਸੁਣਿਆ ਬੜਾ ਹੀ ਗੰਦਾ ਬੋਲਦੀ ਆ, ਗਾਲਾਂ ਕੱਢਦੀ ਆ ਆਪਣੀ ਸੱਸ ਨੂੰ। ਹਾਂ, ਚਲ ਗਈ ਆ? ਹੂੰ, ਏਦਾਂ ਹੀ ਕਰਦੀ ਉਹ। ਇਹ ਤੇ ਗੱਲ ਹੈਗੀ, ਸੱਸ ਨੂੰ ਤੇ ਕਿਤੇ ਬੜਾ ਹੀ ਗੰਦਾ ਬੋਲਦੀ। ਇਹ ਜੀਣਾ ਹੀ ਹਰਾਮ ਕੀਤਾ ਕਿਤੇ ਸੱਸ ਦਾ। ਹਾਂ, ਪਰ ਗਲਤ ਗੱਲ ਆ ਅੜੀਏ, ਏਦਾਂ ਨੀ ਵੈਸੇ ਚਾਹੀਦਾ ਹੀ ਕਰਨਾ। ਆ ਨੀ ਮਿੰਦੀ ਨੀ ਆਉਂਦੀ ਤੇਰੇ ਵੱਲ, ਉਹ ਤੇ ਤੇਰੇ ਕੋਲ ਸਵਾਉਂਦੀ ਹੁੰਦੀ ਆ। ਕੱਲ ਮੈਂ ਉਹ ਅਮਨ ਬੁਟੀਕ ਤੇ ਵੇਖੀ ਨੇ। ਅੱਛਾ, ਉਧਰ ਜਾਣ ਡੈ ਪਈ ਆ। ਵੇਖ ਲਾ ਇਹਦੇ ਕੰਮ ਹੈ, ਇੱਧਰ ਦੋ ਹਜ਼ਾਰ ਰੁਪਈਆ ਸਵਾਈ ਬਣੀ ਓ, ਮੈਨੂੰ ਦੇਣ ਦੀ ਮਾਰੀ ਤਾਂ ਉਹਦੇ ਕੋਲ ਚਲ ਗਈ ਆ। ਨਾ ਨਾ, ਸਵਾ ਲਏ ਉਹਦੇ ਕੋਈ, ਤੈਨੂੰ ਪਤਾ ਮੇਰੇ ਵਰਗੇ ਸੂਟ ਵੀ ਕਿਸੇ ਨੇ ਸੀ ਕੇ ਦੇਣੇ ਆ। ਹੂੰ, ਰੋਂਦੀ ਆਈ ਸੀ ਕੱਲ ਪਰਸੋਂ ਜੇ, ਅਏ ਇਹਦਾ ਗਲਾ ਇੱਧਰ ਨੂੰ ਡਿੱਗਦਾ ਤੇ ਇਹਦਾ ਗਲਾ ਇੱਧਰ ਨੂੰ ਡਿੱਗਦਾ, ਸੀਣਾ ਕਿਤੇ ਉਹਨੇ ਉੱਤੇ ਮਾਰੀਆਂ। ਤੈਨੂੰ ਪਤਾ ਮੇਰੇ ਵਰਗੀ ਸਵਾਈ ਕਿੰਨੇ ਕਰ ਦੇਣੀ ਆ। ਕੋਈ ਗੱਲ ਨੀ, ਸਵਾ ਲਏ। ਇਹ ਤੇ ਗੱਲ ਹੈਗੀ, ਤੇਰੇ ਵਰਗੇ ਕਿਹੜੇ ਸੂਟ ਕੋਈ ਸੀ ਸਕਦਾ ਹੈ? ਤੂੰ ਤੇ ਬਹੁਤ ਸੋਹਣੇ ਸੂਟ ਸੀਨੀ ਆ। ਆਹੋ, ਤੇ ਪੈਸੇ ਦੇਣ ਦੀ ਮਾਰੀ ਹੁਣ ਉੱਧਰ ਚਲ ਗਈ। ਹੂੰ, ਨਹੀਂ ਮੇਰੀ ਗੱਲ ਸੁਣ, ਸਾਹਮਣੇ ਦੀ ਕੁੜੀ ਸ਼ਹਿਰ ਜਾਂਦੀ ਨੀ, ਕਿਤੇ ਲਿਪਸਟਿਕ ਲਾਈ ਹੁੰਦੀ ਨੀ, ਕਿਤੇ ਬੁੱਲ ਰੰਗੇ ਹੁੰਦੇ ਨੇ। ਆਹੋ, ਤੂੰ ਗੂੜੀ ਲਿਪਸਟਿਕ ਲਾ ਕੇ ਜਾਂਦੀ ਆ ਸ਼ਹਿਰ। ਸ਼ਰਮੀ ਛੱਡ ਪਰੇ ਅੜੀਏ, ਆਪਾਂ ਕੀ ਲੈਣਾ ਵਾ ਕਿਸੇ ਤੋਂ। ਨਾ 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 ਨਾ, ਸਾਨੂੰ ਨੀ ਆਦਤ ਚੁਗਲੀ ਕਰਨ ਦੀ, ਆਪਾਂ ਕਿਤੇ ਚੁਗਲੀ ਕਰਦੇ ਹੀ ਨੀ। ਨਾ ਭੈਣੇ, ਆਪਾਂ ਕੀ ਲੈਣਾ, ਤੈਨੂੰ ਪਤਾ ਆਪਾਂ ਨੀ ਚੁਗਲੀ ਕਰਦੇ ਹੁੰਦੇ। ਨਾ ਨਾ ਨਾ, ਮੈਂ ਚੁਗਲੀ ਕਰਦੀ ਨੀ। ਨਾ ਆਪਣੀਆਂ ਹੀ ਨੀ ਗੱਲਾਂ ਮੁੱਕਦੀਆਂ ਤੇ ਚੁਗਲੀ ਕੀ ਕਰਨੀ। ਹਾਂ, ਲੈ ਹਾਂ ਆ ਗਈ ਹੁਣ, ਆ ਜਾਓ ਆ ਜਾਓ। ਲੈ ਇੱਕ ਆਹ ਚੁਗਲਖੋਰ ਬੈਠੀ ਇਹਦੇ ਕੋਲ, ਸਾਰੇ ਪਿੰਡ ਦੀਆਂ ਚੁਗਲੀਆਂ ਕਰਨੀਆਂ ਹੁੰਦੀਆਂ ਨੇ। ਨੀ ਭੈਣੇ, ਆਹ ਕੀ ਕੀਤਾ ਈ ਅੜੀਏ, ਸੂਟ ਸਾਰਾ ਹੀ ਮੇਰਾ ਟੈਟ ਸੀਤਾ ਈ। ਚੱਲ ਲੈ ਤੇ ਭੈਣੇ ਦੱਸ, ਜਿਹੜਾ ਤੂੰ ਮੈਨੂੰ ਨਾਪ ਦਿੱਤਾ ਮੈਂ ਉਹੋ ਹੀ ਸੀਣਾ। ਮੈਂ ਦੱਸ ਕਾਹਦੇ ਵਾਸਤੇ ਤੇਰਾ ਸੂਟ ਟੈਟ ਸੀ ਦੇਣਾ ਸੀ? ਹੂੰ ਮਹੀਨਾ ਪਹਿਲਾਂ ਤਾਂ ਤੂੰ ਮੈਨੂੰ ਸੂਟ ਦੇ ਕੇ ਗਈ ਹੈ, ਹੁਣ ਤੂੰ ਮੋਟੀ ਹੋ ਗਈ ਹੋਏਂਗੀ ਕਿ ਮੇਰਾ ਕੀ ਇਹਦੇ ਵਿੱਚ ਕਸੂਰ ਆ? ਚੱਲ ਫਿਰ ਇਦਾਂ ਕਰ, ਖੁੱਲਾ ਹੀ ਕਰ ਦੇ ਮਸਾ, ਰੱਖ ਦੇ ਇੱਥੇ, ਸੀ ਦੂੰਗੀ, ਮੈਨੂੰ ਪੰਜ ਸੱਤ ਸੂਟ ਆਏ ਆ। ਹਾਏ ਹਾਏ, ਮੈਂ ਬੇਨੀ ਆ, ਮਾਰ ਦੇ ਸੀਣਾ ਦੋ। ਮੈਂ ਤੈਨੂੰ ਕਿੱਦਾਂ ਪਹਿਲਾਂ ਦੇ ਦਾਂ? ਪਹਿਲਾਂ ਨੀ ਦਿੱਤਾ ਤੁੱਤਾ ਜਾਣਾ, ਪੰਜ ਸੱਤ ਦਿਨ ਲੱਗਣੇ ਈ, ਇੱਥੇ ਰੱਖ ਕੇ ਤੇ ਜਾ। ਮਰਜ਼ੀ ਤੇਰੀ ਭੈਣਾ, ਜਦੋਂ ਸਵਾਉਣਾ ਹੋਵੇ ਉਦੋਂ ਤੁਹਾਡੇ ਮੂੰਹ ਹੋਰ, ਤੇ ਜਦੋਂ ਇਦਾਂ ਕੋਈ ਕੰਮ ਪੈ ਜੇ ਤੇ ਉਦੋਂ ਤੁਹਾਡੇ ਮੂੰਹ ਹੋਰ। ਇਹ ਬੜੇ ਪਖੰਡ ਕਰਦੀ ਆ। ਇਹ ਪਹਿਲਾਂ ਤੇ ਬੰਦੀ ਕੁੜੀ ਚਿੜੀ ਆਖੇ ਪੂਰੀ ਫਿਟਿੰਗ ਚ ਹੋਵੇ। ਦੱਸ, ਮੇਰਾ ਤੇ ਕਈ ਵਾਰ ਦਿਲ ਕਰਦਾ ਵੀ ਇੱਥੇ ਖਲੋ ਜਾ, ਤੈਨੂੰ ਕੱਪੜਾ ਰੱਖ ਕੇ ਵਿੱਚੇ ਸੀਨ ਮਾਰਦਾ। ਹੁਣ ਕਹਿੰਦੀ ਆ ਖੁੱਲਾ ਹੋ ਗਿਆ। ਨਹੀਂ, ਲੋਕਾਂ ਦਾ ਇਹੋ ਹੀ ਹਾਲ ਆ ਹੈ, ਜੇ ਖੁੱਲਾ ਹੋ ਜਾਣਗੀਆਂ ਕਹਿਣਗੇ ਤੂੰ ਹੀ ਸੀਤਾ ਟੈਟ ਕਰ ਦੇ, ਤੇ ਜੇ ਟੈਟ ਹੋ ਜਾਊਗਾ ਤੂੰ ਹੀ ਸੀਤਾ ਖੁੱਲਾ ਕਰ ਦੇ। ਹੂੰ, ਸਵਾਈ ਦੇਣੀ ਹੁੰਦੀ ਡੇਢ ਸੌ ਰੁਪਈਆ ਤੇ ਗੱਲਾਂ ਕਰਦੀਆਂ ਵਾ। ਇਹ ਤੇ ਐ ਕਰਦੀ ਜਿੱਦਾਂ ਜ਼ਿੰਦਗੀ ਭਰ ਹੀ ਮੈਨੂੰ ਖਰੀਦ ਲਿਆ ਹੁੰਦਾ। ਆਹ ਆਹੋ, ਇਹ ਵੀ ਬੜੀ ਕੁੜੀ ਚਿੜੀ ਵਾਕਿਆ ਸਹੀ ਗੱਲ ਤੇਰੀ ਬਣ ਬਣ ਬੈਂਦੀ ਆ। ਹੂੰ, ਗੱਲਾਂ ਮਾਰਦੀ, ਮੁੰਡੇ ਦੀ ਕਰਤੂਤ ਨਹੀਂ ਸੁਣੀ, ਮੁੰਡੇ ਦੀ ਗੱਲ ਹੀ ਕੁੜੀ ਨਾਲ। ਨੀ ਮੁੰਡਾ ਕਿੰਨਾ ਦੀ ਕੁੜੀ? ਹਾਏ ਹਾਏ, ਬਾਹਰ ਬਾਹਰ ਵੱਡੀ ਜਿਹੀ ਕੋਠੀ ਆ, ਉਹਨਾਂ ਦੀ ਕੁੜੀ ਨਾਲ ਗੱਲਬਾਤ ਇਹਦੀ ਫੜਿਆ ਗਿਆ ਸੀ ਕਿ ਆ ਅੜੀਏ ਤੂੰ ਨਾ ਕਿਤੇ ਗੱਲ ਕਰਦੀ। ਹਾਂ, ਇਹਦੀ ਦਰਾਣੀ ਆਉਂਦੀ ਆ ਨਾ ਤੇਰੇ ਕੋਲ, ਇਹ ਨਾ ਹੋਵੇ ਤੂੰ ਗੱਲ ਕਰਦੀ। ਮੈਂ ਤੇ ਵੇ ਓਦਾਂ ਹੀ ਤੇਰੇ ਨਾਲ ਸਰਸਰੀ ਗੱਲ ਕੀਤੀ ਆ, ਇਹ ਕਿਹੜੀ ਚੁਗਲੀ ਆ? ਮੈਂ ਨੀ ਗੱਲ ਕਰਦੀ ਹੁੰਦੀ ਅੱਗੇ, ਤੈਨੂੰ ਪਤਾ ਮੈਨੂੰ ਚੁਗਲੀ ਦੀ ਆਦਤ ਹੀ ਨਹੀਂ। ਨਾ ਆਉਂਦੀ ਆ, ਇਹਦੀ ਵੀ ਆਉਂਦੀ ਆ ਆ ਦਰਾਣੀ। ਨਾ ਨਾ, ਮੈਂ ਕੀ ਕਰਨ ਨੂੰ ਕਰਨੀ ਆ ਉਹਦੇ ਨਾਲ, ਤੈਨੂੰ ਪਤਾ ਮੈਂ ਚੁਗਲੀ ਕਰਦੀ ਨਹੀਂ। ਨਾ ਨਾ ਭੈਣੇ, ਚੁਗਲੀ ਕਰਨ ਦੀ ਆਦਤ ਨਹੀਂ ਆਪਾਂ ਨੂੰ। ਬਹਿ ਜਾ, ਚਾਹ ਬਣਾਵਾਂ ਘੁੱਟ ਘੁੱਟ ਹੈ? ਚੱਲ ਠੀਕ ਆ, ਵੇਖ ਲਾ ਫਿਰ। ਨਹੀਂ ਨਹੀਂ, ਚਾਹ ਨਹੀਂ ਪੀਣੀ। ਆ ਤੈਨੂੰ ਪਤਾ ਆਪਣੇ ਦੁੱਖ ਸੁੱਖ ਕਰ ਲਈਦੇ ਆ, ਆਪਾਂ ਕਿਹੜਾ ਕਿਸੇ ਦੀਆਂ ਗੱਲਾਂ ਕਰਦੀਆਂ ਵਾ। ਆ ਮੈਂ ਫੇਰ ਆਉਂਗੀ ਸ਼ਾਮਾਂ ਨੂੰ। ਹਾਏ ਹਾਏ, ਸ਼ੁਕਰ ਆ ਸਾਰੇ ਪਿੰਡ ਦੀਆਂ ਚੁਗਲੀਆਂ ਕਰ ਗਈ ਆ, ਮੈਨੂੰ ਤੇ ਆਦਤ ਹੀ ਨਹੀਂ ਕਰਨ ਦੀ। ਹਾਂ, ਮੈਂ ਤੇ ਆਪਣਾ ਕੰਮ ਕਰਾਂ। ਹੋਏ ਹੋਏ, ਆਹ ਕੀ ਕਰਤਾ ਮੈਂ? ਹਾਏ ਹਾਏ, ਇਹਦੀਆਂ ਗੱਲਾਂ ਦੇ ਵਿੱਚ ਮੈਂ ਸੀਨ ਹੀ ਗਲਤ ਲਾਤੀ ਆ। ਨੀ ਕੁੜੀਏ, ਅੰਦਰੋਂ ਫੜਾ ਉਹਦੇ ਨਾਪ ਵਾਲਾ ਕਮੀਜ਼, ਉਹ ਵੀ ਕੱਟ ਕੇ ਤੇ ਟੈਟ ਕਰ ਦਿੰਨੀ ਆ। ਮੈਂ ਕਹੂੰਗੀ ਜਿਹੜਾ ਨਾਪ ਦਿੱਤਾ ਉਹਦੇ ਨਾਪ ਤੇ ਹੀ ਸੀਤਾ।